ਲਓ ਵੀ ਆਪਾਂ ਤਿਆਰ ਹੋ ਚੱਲੇ ਹਾਂ। ਅੱਜ ਆਪਣੀ ਯਾਤਰਾ ਹੈਗੀ ਆ ਜਰਗ ਤੋਂ ਸ੍ਰੀ ਅਨੰਦਪੁਰ ਸਾਹਿਬ, ਜੋ ਕਿ ਆਪਾਂ ਨੂੰ 110 ਕਿਲੋਮੀਟਰ ਪੈ ਜਾਣਾ ਤੇ ਅਪ ਡਾਊਨ ਆਪਾਂ ਨੂੰ 220 ਕਿਲੋਮੀਟਰ ਪੈ ਜਾਣਾ। ਤੇ ਜਾਂਦੇ ਹਾਂ ਆਪਾਂ ਪੂਰੇ ਰੈਡੀ ਸੈਡੀ ਹਾਂ ਤੇ ਕਰਾਉਣਾ ਤੁਹਾਨੂੰ ਦਰਸ਼ਨ। ਲਓ ਵੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੀ ਯਾਤਰਾ ਹੈਗੀ ਸ੍ਰੀ ਅਨੰਦਪੁਰ ਸਾਹਿਬ ਦੀ, ਜੋ ਕਿ ਆਪਾਂ ਨੂੰ 110 ਕਿਲੋਮੀਟਰ, ਅਪ ਡਾਊਨ 220 ਕਿਲੋਮੀਟਰ। ਰਸਤੇ 'ਚ ਜਿਹੜੇ ਵੀ ਗੁਰਦੁਆਰੇ ਆਉਣਗੇ, ਦਰਬਾਰ ਸਾਹਿਬ ਹੋ ਗਿਆ, ਕੀਰਤਪੁਰ ਸਾਹਿਬ ਹੋ ਗਿਆ, ਬਾਬਾ ਨਾਨਕ ਹੋ ਗਿਆ, ਸਾਰੇ ਗੁਰਦੁਆਰੇ ਤੋਂ ਦਰਸ਼ਨ ਕਰਾਂਗੇ। ਤੇ ਆਪਾਂ 5:30 ਤੁਰ ਪਏ ਸੀਗੇ ਘਰੋਂ। ਬਾਕੀ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਜੁੜੇ ਰਹੋ ਬਸ, ਠੀਕ ਹੈ। ਆਪਣੇ ਇੰਸਟਾਗ੍ਰਾਮ ਪੇਜ ਆਪਣਾ ਗਗਨ ਸਾਈਕਲਿੰਗ ਕਲੱਬ ਜਰਗ, ਤੇ ਬਾਕੀ YouTube channel ਵੀ ਹੈ ਗਗਨ ਜਰਗ, ਉਹਦੇ ਤੁਹਾਨੂੰ ਸਾਰੀਆਂ ਅਪਡੇਟ ਮਿਲਦੀਆਂ ਰਹਿਣਗੀਆਂ, ਠੀਕ ਹੈ। ਤੇ ਫਿਲਹਾਲ ਆਪਾਂ ਹਲੇ 7 ਕਿਲੋਮੀਟਰ ਹੀ ਸਫ਼ਰ ਤੈਅ ਕਰਿਆ, ਬਾਕੀ ਖਿੱਚਦੇ ਹਾਂ। ਮੌਸਮ ਹੋਇਆ ਪਿਆ ਔਸਮ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਸਮਰਾਲੇ ਤੋਂ ਥੋੜ੍ਹਾ ਜਿਹਾ ਪਿੱਛੇ ਆ, ਪਰ ਮੀਂਹ ਆ ਗਿਆ ਯਾਰ, ਮੈਨੂੰ ਲੱਗਦਾ ਅੱਗੇ ਤੰਗ ਕਰੂ ਇਹ। ਚਲੋ ਦੇਖਦੇ ਹਾਂ ਕੀ ਬਣਦਾ। ਆ ਗਈਆਂ ਕਣੀਆਂ ਵੈਸੇ, ਤੇ ਚੈੱਕ ਕਰ ਸਕਦੇ ਹੋ ਤੁਸੀਂ, ਪਰ ਕੋਈ ਚੱਕਰ ਨਹੀਂ, ਆਪਾਂ ਨੂੰ 6-5 ਘੰਟੇ ਲੱਗ ਜਾਣੇ ਆ। 80 ਕਿਲੋਮੀਟਰ ਰਹਿ ਗਿਆ ਹੁਣ ਉਰੋਂ, ਤੇ 5 ਘੰਟੇ ਜੇ ਨਾ ਰੁਕੇ ਤਾਂ ਲੈ ਫਿਲਹਾਲ ਆਪਾਂ ਗੁਰਦੁਆਰੇ ਵੀ ਜਾਣਾ। ਮੀਂਹ ਆ ਗਿਆ ਬਈ, ਖੜਨਾ ਪੈਣਾ ਹੁਣ ਆਪਾਂ ਨੂੰ। ਲਓ ਵੀ ਆਪਾਂ ਸਮਰਾਲੇ ਤੋਂ ਥੋੜ੍ਹਾ ਜਿਹਾ ਪਿੱਛੇ ਆ, ਪਰ ਮੀਂਹ ਆ ਗਿਆ, ਕੋਈ ਚੱਕਰ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਚੱਕਰ ਨਹੀਂ, ਖਿੱਚਾਂਗੇ ਆਪਾਂ। ਫੋਨ ਵੀ ਗਿੱਲਾ ਹੋਣ ਦਾ ਚਾਂਸ ਹੈ, ਰੋਕਦੇ ਹਾਂ ਆਪਾਂ ਕਿਤੇ ਹੈ ਨਾ ਥੋੜ੍ਹਾ ਚਿਰ ਤੇ ਖਿੱਚਦੇ ਹਾਂ ਫਿਰ, ਕਿਉਂਕਿ ਜਿਉਂ ਜਿਉਂ ਅੱਗੇ ਜਾਈ ਜਾਂਦਾ ਤੇਜ਼ ਹੋਈ ਜਾਂਦਾ। ਲਓ ਵੀ ਅੱਜ ਆਪਣੇ ਨਾਲ ਬਾਪੂ ਜੀ ਸੀਗੇ ਜਿਨ੍ਹਾਂ ਨੇ 10 ਕਿਲੋਮੀਟਰ ਸਾਈਕਲ ਚਲਾਇਆ ਆਪਣੇ ਨਾਲ, ਤੇ ਮੀਂਹ ਦੇ ਪੈਂਦੇ ਵਿੱਚ ਗੱਲਾਂ ਬਾਤਾਂ ਕਰੀਆਂ ਬਾਪੂ ਨਾਲ, ਤੇ ਹੁਣ ਬਾਪੂ ਪਤਾ ਨਹੀਂ ਕਦੋਂ ਮਿਲਣਗੇ।
ਵਾਹ ਪੁੱਤ, ਹੋਰ ਆ ਜਾ, ਚਾਹ ਚਾਹ ਪੀ ਲੈ, ਮੇਰੇ ਕੋਲ ਚਾਹ ਹੈਗੀ ਆ।
ਠੀਕ ਹੈ ਬਾਪੂ ਜੀ, ਬਸ ਬਾਪੂ ਜੀ ਕਿਰਪਾ ਕਿਰਪਾ, ਓਕੇ, ਮਿਲਦੇ ਆ ਫਿਰ।
ਉਹ ਚਾਹ ਹੈਗੀ ਆ।
ਨਹੀਂ ਨਹੀਂ, ਬਸ ਬਸ। ਲਓ ਵੀ ਤੁਸੀਂ ਦੇਖ ਸਕਦੇ ਹੋ ਮੇਰੇ ਬੂਟ ਕਿਵੇਂ ਪਾਣੀ ਵਿੱਚ ਜਾ ਰਹੇ ਆ। ਇਹ ਯਾਤਰਾ ਥੋੜ੍ਹੀ ਯਾਦਗਾਰੀ ਰਹੂਗੀ, ਬਹੁਤ ਜ਼ਿਆਦਾ।
ਲਓ ਵੀ ਆਪਾਂ ਰੋਪੜ ਪਹੁੰਚ ਚੱਲੇ ਹਾਂ। ਸਫ਼ਰ ਆਪਾਂ ਤੈਅ ਕਰ ਲਿਆ 4 ਘੰਟੇ 40 ਮਿੰਟ ਦੇ ਵਿੱਚ, 75 ਕਿਲੋਮੀਟਰ, 36 ਮੰਨ ਲਓ। ਤੇ ਆਹ ਫਿਰਦੇ ਆਪਾਂ ਰੋਪੜ। ਮੌਸਮ ਉਰੇ ਠੀਕ ਆ ਫਿਲਹਾਲ। ਤੇ ਬਾਕੀ ਆਪਾਂ ਥੋੜ੍ਹੇ ਜਿਹੇ ਬੂਟ ਬਾਟ ਆਪਣੇ ਗਿੱਲੇ ਨੇ, ਪੂਰੇ ਗੱਚ ਹੋਏ ਪਏ ਨੇ। ਕਰਦੇ ਹਾਂ ਆਪਾਂ ਹੁਣ ਕਿਤੇ ਰੁਕਦੇ ਹਾਂ ਖਾਣ ਪੀਣ ਲਈ ਕੁਛ ਨਾ, ਤੇ ਤਾਂ ਹੀ ਫਿਰ ਸ਼ੁਰੂ ਕਰਦੇ ਅੱਗੇ ਸਫ਼ਰ। ਦੇਖਦੇ ਹਾਂ ਕੋਈ ਸੋਹਣਾ ਜਿਹਾ ਢਾਬਾ। ਲਓ ਵੀ ਆਪਾਂ ਪਹੁੰਚ ਚੱਲੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਆਪਾਂ ਮੱਥਾ ਟੇਕ ਲਿਆ, ਬਹੁਤ ਵਧੀਆ ਦਰਸ਼ਨ ਹੋਏ। ਤੇ ਹੁਣ ਆਪਾਂ ਇੱਥੋਂ ਪਾਉਣ ਲੱਗੇ ਹਾਂ ਚਾਲੇ ਤੇ ਹੁਣ ਚੱਲਾਂਗੇ ਆਪਾਂ ਕੀਰਤਪੁਰ ਸਾਹਿਬ। ਲਓ ਵੀ ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਮੇਰੀ। ਜਿਹੜੇ ਬੰਦੇ ਹੰਕਾਰ ਕਰਦੇ ਇੱਥੇ ਆ ਕੇ ਮਿੱਟੀ ਬਣ ਜਾਂਦੇ ਆ। ਸੋ ਇੱਥੇ ਬਹੁਤ ਹੀ ਲੋਕ ਆਪਣੇ ਹੱਥੀਂ ਪਾਲੇ ਹੋਏ ਤੇ ਜਿਨ੍ਹਾਂ ਦੇ ਹੱਥੀਂ ਖੇਡੇ ਹੁੰਦੇ ਆ ਨਾ, ਤੇ ਉਹਨਾਂ ਨੂੰ ਆਪ ਉਰੇ ਜਲ ਪ੍ਰਵਾਹ ਕਰਕੇ ਜਾਂਦੇ ਆ। ਇਹ ਟਾਈਮ ਆ ਬਹੁਤ ਵੱਡਾ, ਮੈਂ ਬਹੁਤ ਵੱਡਾ ਪਹਿਲਵਾਨ ਆ। ਸੋ ਇੱਥੇ ਹੀ ਜਾਣਾ ਸਾਰਿਆਂ ਨੇ, ਇੱਕ ਦਿਨ ਨਾ ਇੱਥੇ ਹੀ ਆਉਣਾ, ਅਸਲੀ ਘਰ ਹੀ ਇਹੀ ਆ ਬਸ। ਇਹਦੇ ਵਿੱਚ ਆ ਕੇ ਆਪਾਂ ਬਸ ਸਮਾ ਜਾਣਾ। ਤੇ ਅੱਜ ਥੋੜ੍ਹਾ ਜਿਹਾ ਪਾਣੀ ਤੇਜ਼ ਚੱਲ ਰਿਹਾ ਨਾ ਮੀਂਹ ਕਰਕੇ, ਨਹੀਂ ਇੱਥੇ ਦਿਸ ਜਾਂਦੇ ਨੇ, ਰਾਥੀਆਂ ਪਈਆਂ ਹੁੰਦੀਆਂ ਨੇ, ਜਿਹੜੀਆਂ ਵੀ ਆਪਣੀਆਂ ਹੁੰਦੀਆਂ ਨੇ ਫੁੱਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਇਹ ਦੇਖੋ ਬਸ ਆਹ ਪਏ ਨੇ ਕੱਪੜੇ। ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ ਨਾ। ਤੇ ਲਓ ਵੀ ਆਪਾਂ ਪਹੁੰਚ ਗਏ 8 ਘੰਟੇ 10 ਮਿੰਟ ਦੇ ਵਿੱਚ 119 ਕਿਲੋਮੀਟਰ ਸਫ਼ਰ ਤੈਅ ਕਰਕੇ ਸ੍ਰੀ ਅਨੰਦਪੁਰ ਸਾਹਿਬ।
ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਤੇ ਹੁਣ ਆਪਾਂ ਲੈਂਦੇ ਹਾਂ ਉਰੇ ਕਮਰਾ ਤੇ ਕਰਦੇ ਹਾਂ ਥੋੜ੍ਹਾ ਰੈਸਟ ਤੇ ਫਿਰ ਨਹਾ ਨੂਹ ਕੇ ਆਉਂਦੇ ਹਾਂ ਮੱਥਾ ਟੇਕਣ।
ਸੁਣੋ ਬੀੜਾ ਸਾਹਿਬ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਸਥਾਪਨ ਕਰੇ, ਮੁਖ ਤੋਂ ਪਾਵਨ ਬਚਨ ਨਿਕਲੇ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੇ ਸਭ ਬੁੱਢਾ ਮੁਖ ਬੋਲਾ। ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਅੰਮ੍ਰਿਤ ਬਾਣੀ ਦਾ ਸ੍ਰੀ ਮੁਖ ਵਾਕ ਲਿਆ। ਸੋਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੇ ਪਹਿਲਾ ਮੁਖਵਾਕ ਅੱਜ ਦੇ ਦਿਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਖਾਂ ਨੇ ਸੰਗਤ ਨੂੰ ਸਰਵਣ।
ਅੱਜ ਦਾ ਆਪਣਾ ਸਫ਼ਰ ਫਿਰ ਸਟਾਰਟ ਹੋ ਗਿਆ ਤੇ ਇਹ ਕੱਲ੍ਹ ਦੀ ਟਾਈਮ ਦਿਖਾ ਰਿਹਾ 8 ਘੰਟੇ 53 ਮਿੰਟ, 123 ਕਿਲੋਮੀਟਰ ਦਾ ਸਫ਼ਰ ਤੇ ਅੱਜ ਆਪਣਾ ਇੱਥੋਂ ਹੀ ਸ਼ੁਰੂ ਹੋ ਗਿਆ। ਮੀਂਹ ਹਟ ਨਹੀਂ ਰਿਹਾ ਸੀ ਤੇ ਆਪਾਂ ਨੰਗੇ ਪੈਰੀ ਹੋ ਗਏ, ਬੂਟ ਆਪਣੇ ਲਿਫਾਫੇ 'ਚ ਨੇ ਤੇ ਪਿੱਛੇ ਵੀ ਆਪਣਾ ਸਾਰਾ ਕੁਝ ਪੈਕ ਹੀ ਆ। ਤੁਰਨਾ ਪਿਆ, ਨਹੀਂ ਆਪਾਂ ਲੇਟ ਹੋ ਜਾਣਾ ਸੀਗਾ, ਕਿਉਂਕਿ ਸ਼ਾਮ ਨੂੰ 5 ਤੋਂ ਲੈ ਕੇ 5, 5:30 ਵਜੇ ਦਾ ਟਾਰਗੇਟ ਹੈਗਾ ਵੀ ਪਹੁੰਚ ਜਾਈਏ। ਤੇ ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਕੱਲ੍ਹ ਆਪਣੇ ਦਰਸ਼ਨ ਬਹੁਤ ਵਧੀਆ ਹੋਏ ਤੇ ਆਪਾਂ 2 ਤੋਂ 2.5 ਘੰਟੇ ਬੈਠੇ ਦਰਬਾਰ ਸਾਹਿਬ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਵੀ ਸ਼ਸਤਰ ਸੀਗੇ ਪੁਰਾਤਨ, ਕਿਹੜੇ ਕਿਹੜੇ ਜੰਗਾਂ 'ਚ ਵਰਤੇ ਗਏ ਸੀ, ਕੀ ਕੀ ਇਤਿਹਾਸ ਆ, ਉਹਨਾਂ ਬਾਰੇ ਬੜੇ ਵਿਸਥਾਰਪੂਰਵਕ ਦੱਸਿਆ ਗਿਆ ਤੇ ਬਹੁਤ ਵਧੀਆ ਮਿਲਿਆ, ਸਕੂਨ ਬਹੁਤ ਮਿਲਿਆ ਨਾ। ਬਹਿ ਕੇ ਆਪਾਂ ਸਾਰੇ ਸ਼ਸਤਰਾਂ ਦੇ ਦਰਸ਼ਨ ਕਰੇ। ਚੱਲ ਰਿਹਾ ਸਫ਼ਰ, ਮੌਸਮ ਵੀ ਪੂਰਾ ਘੈਂਟ ਆ। ਦੇਖ ਸਕਦੇ ਹੋ ਤੁਸੀਂ ਨਜ਼ਾਰੇ ਬੰਨੇ ਹੋਏ ਆ ਪੂਰੇ।
ਹੈਗੀ ਆ ਬਹੁਤ ਜ਼ਿਆਦਾ। ਆਪਾਂ ਪੀਣ ਲੱਗਿਆ ਹੁਣ ਲੈਮਨ। ਬਸ ਹੋ ਗਈ ਯਾਰ ਅੱਜ ਤਾਂ। ਅਰੇ ਬਾਟ ਕਿੰਨੀ ਪਈ ਆ। ਧੁੱਪ ਦੇਖ ਲਓ ਤੁਸੀਂ, ਤੁਸੀਂ ਦੇਖ ਸਕਦੇ ਹੋ ਧੁੱਪ ਕਿੰਨੀ ਆ, ਬੱਦਲ ਵੀ ਆ। ਆ ਬੈਠੇ ਆਪਾਂ, ਬੁਰਾ ਹਾਲ ਹੋਇਆ ਪਿਆ ਗਰਮੀ 'ਚ। ਲਓ ਵੀ ਗਰਮੀ ਇੰਨੀ ਜ਼ਿਆਦਾ ਸੀਗੀ, ਇੱਕ ਲੈਮਨ ਆਪਾਂ ਪੀ ਲਿਆ, ਇੱਕ ਆਪਾਂ ਬੋਤਲ 'ਚ ਪੈਕ ਕਰਾ ਲਿਆ ਐਕਸਟਰਾ ਬਰਫ਼ ਪਾ ਕੇ। ਤੇ ਹੁਣ ਆਪਾਂ ਇੱਥੋਂ ਤੁਰਾਂਗੇ, ਦੇਖੋ ਗਰਮੀ ਪੂਰੀ ਹੈ। ਲਓ ਵੀ ਇਹ ਸ਼ੌਂਕ ਕਹਿ ਲਓ ਜਾਂ ਜਨੂੰਨ ਕਹਿ ਲਓ, 13 ਘੰਟੇ 56 ਮਿੰਟ ਹੋ ਗਏ ਆਪਾਂ ਨੂੰ ਸਫ਼ਰ ਕਰਦੇ ਨੂੰ ਤੇ ਹੁਣ ਤੱਕ 206 ਕਿਲੋਮੀਟਰ ਸਫ਼ਰ ਤੈਅ ਕਰ ਲਿਆ ਕੱਲ੍ਹ ਦੇ ਤੇ ਅੱਜ ਦਾ। ਤੇ ਹਲੇ ਵੀ ਆਪਣਾ 35 ਕਿਲੋਮੀਟਰ ਪਿਆ ਤੇ ਕਣੀਆਂ ਵੀ ਪੈ ਰਹੀਆਂ ਨੇ ਤੇ ਮੌਸਮ ਤੁਸੀਂ ਚੈੱਕ ਕਰ ਸਕਦੇ ਹੋ, ਮੀਂਹ ਪੈ ਰਿਹਾ। ਕਰਦੇ ਹਾਂ ਬਾਕੀ ਦਾ ਸਫ਼ਰ ਵੀ, ਹੈ ਨਾ। 206 ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਆਪਾਂ ਇਸ ਟਾਈਮ ਸਮਰਾਲਾ ਕ੍ਰਾਸ ਕਰ ਚੁੱਕੇ ਹਾਂ, ਖੰਨੇ ਪਹੁੰਚਣ ਵਾਲੇ ਹਾਂ ਬਸ।